ਗਵਰਨਮੈਂਟ ਤੇ ਟਾਈਮ ਟਪਾ ਰਹੀ। ਇਹ ਮਜਬੂਰੀ ਬਣ ਗਈ, ਕਨਸਟੀਟਿਊਸ਼ਨਲ ਮਜਬੂਰੀ ਹੈ ਕਿ 5 ਸਾਲ 'ਚ ਇਲੈਕਸ਼ਨ ਹੋਣੀ। ਇਹਨਾਂ ਦਾ ਵੱਸ ਚੱਲਦਾ ਤੇ 15 ਸਾਲ ਹੀ ਨਹੀਂ ਸੀ ਕਰਾਉਂਦੇ। ਉਹ ਇਹ ਮਜਬੂਰੀ ਦਾ ਨਾਮ ਤੁਹਾਡੇ ਸਾਹਮਣੇ ਹੀ ਹੈ।
ਸਰ, ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ, ਕੀ ਖਾਸ ਹੈ?
ਅੱਜ ਮੇਰੇ ਨੌਜਵਾਨ ਸਾਡੇ ਸਾਥੀ ਮਹਿੰਦਰਾ ਸਾਹਿਬ ਨੇ ਮੈਨੂੰ, ਰੋਹਿਤ ਮਹਿੰਦਰਾ ਜੀ ਨੇ ਬੁਲਾਇਆ। ਪਹਿਲੀ ਗੱਲ ਤੇ ਮੇਰੇ ਭਤੀਜੇ ਨੇ, ਬ੍ਰਹਮ ਜੀ ਦੇ ਬੇਟੇ ਨੇ। ਬ੍ਰਹਮ ਜੀ ਨਾਲ ਮੇਰਾ ਦੂਜੀ ਪੀੜ੍ਹੀ ਦਾ ਰਿਸ਼ਤਾ ਇਹਨਾਂ ਦੇ ਨਾਲ। ਇਹਨਾਂ ਨੇ ਆਪਣੇ ਅਹੁਦੇਦਾਰਾਂ ਦੀ ਮੀਟਿੰਗ ਬੁਲਾਈ ਹੈ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਨਾਲੋਂ ਵੱਧ ਤੇ ਧਿਆਨ ਵੇਖੋ, ਅਸਲ ਕਿਸੇ ਵੀ ਪਾਰਟੀ ਦੀ ਤਾਕਤ ਜਿਹੜੀ, ਉਹਦੀ ਬੈਕਬੋਨ ਜਿਹੜੇ ਨੇ ਅਹੁਦੇਦਾਰ।
ਹੋਰ ਕੋਈ
ਸੋ ਅੱਜ ਅਸੀਂ ਆਪਣੇ ਅਹੁਦੇਦਾਰਾਂ ਨਾਲ ਆਪਣੀ ਗੁਫ਼ਤਗੂ ਕਰਾਂਗੇ। ਪੰਜਾਬ ਦੇ ਕੀ ਸਿਆਸੀ ਮਾਹੌਲ ਹੈ, ਸਪੈਸ਼ਲੀ ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਵਾਲੀਆਂ ਨੇ, ਇਹਦੇ ਬਾਰੇ ਵੀ ਚਰਚਾ ਸਾਰਿਆਂ ਦੀ ਕਰਾਂਗੇ ਤੇ ਮਿਲਾਂਗੇ।
ਸਰ, ਅਕਾਲੀ ਦਲ ਸੁਧਾਰ ਲਹਿਰ ਜਿਹੜਾ ਹੈ, ਇੱਕ ਵਾਰ ਫੇਰ ਤੋਂ ਮਰਜ ਹੋਣ ਜਾ ਰਿਹਾ ਜੀ ਅਕਾਲੀ ਦਲ ਦੇ ਵਿੱਚ।
ਸਰ, ਪੰਥਕ ਸੁਧਾਰ ਲਹਿਰ ਦੁਬਾਰਾ।
ਅਕਾਲੀ ਦਲ ਸੁਧਾਰ ਲਹਿਰ ਸੀ, ਦੁਬਾਰਾ ਮਰਜ ਹੋ ਰਹੀ ਹੈ ਜੀ ਅਕਾਲੀ ਦਲ ਚ, ਕਿਵੇਂ
ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹ ਪਾਰਟੀ ਉਹ ਇੰਡੀਪੈਂਡੈਂਟ ਹੈ, ਜੋ ਮਰਜ਼ੀ ਉਹ ਕਰੇ, ਹੈ ਹੀ ਉਹਨਾਂ ਕੋਲ ਕੁਝ ਨਹੀਂ ਦੱਸਣ ਲੈਣ, ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸਲੀਮ ਹੀ ਕਰ ਲਈ, ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਆਪਣੇ ਆਪ ਨੂੰ? ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਨੂੰ, ਉਹ ਤਾਂ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤਾਂ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ। ਸੋ ਮੈਂ ਸਮਝਦਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਏਗਾ, ਜਿਸ ਕਿਸਮ ਦੀ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ, ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ 2017 ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰ ਦਿੱਤਾ। ਫਿਰ 19 ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਹੈ ਅਕਾਲੀ ਦਲ ਦੀ। ਫਿਰ 22 ਦੇ ਵਿੱਚ ਰਿਜੈਕਸ਼ਨ ਹੋਈ, 22 ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ ਜੀ, ਤੇ ਫਿਰ 24 ਦੇ ਵਿੱਚ ਰਿਜੈਕਸ਼ਨ ਹੋ ਗਈ। ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ, ਉਹ ਸੱਚਾਈ ਵਿੱਚ ਤਬਦੀਲ ਹੋ ਗਈਆਂ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤੇ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਉੱਤੇ ਵਿਸ਼ਵਾਸ ਰੱਖਣਗੇ?
ਬਾਜਵਾ ਸਾਹਿਬ, ਜੋ ਪੰਚਾਇਤੀ ਚੋਣਾਂ 'ਚ ਹਸ਼ਰ ਦੇਖਿਆ ਤੁਸੀਂ।
ਸਮਾਂ ਘੱਟ ਹੈ, ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਵਾਰਡ ਚੋਂ 10-10 ਉਮੀਦਵਾਰ ਨੇ ਫਾਰਮ ਭਰੇ ਨੇ, ਕਿੱਦਾਂ ਦੇਖਦੇ ਹੋ?
ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ, ਤੁਹਾਨੂੰ ਪਤਾ ਹੈ, ਇੱਥੇ ਇਸ ਕਿਸਮ ਦਾ ਹੀ ਹਾਲਾਤ ਚੱਲਦੇ ਨੇ। ਇਹ ਦੇਖੋ, ਇਹ ਅਖੀਰ ਮੇਰੀ ਇੱਕ ਗੱਲ ਸੁਣ ਲਓ, 92 ਆਏ ਤੇ 92 ਸਾਲ ਹੀ ਆ, ਇਹ ਇਹਨਾਂ ਦੀ ਅਖੀਰਲੀ ਇਲੈਕਸ਼ਨ ਹੈ। ਸ਼ੌਕ ਨਾਲ ਲੋਕਾਂ ਨੂੰ ਲੜ ਲੁੜ ਲੈਣੀ ਚਾਹੀਦੀ। ਇਸ ਤੋਂ ਬਾਅਦ ਇਹਨਾਂ ਲੱਭਣਾ ਤਾਂ ਕੁਝ ਨਹੀਂ, ਕੱਢਣ ਪਾਉਣ ਨੂੰ ਤਾਂ ਹੈ ਹੀ ਕੁਝ ਨਹੀਂ। ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕਿਸੇ ਦਾ ਮਾਲ ਸੇਫ ਨਹੀਂ।
ਪੰਜਾਬ ਦਾ ਵਪਾਰ ਸੇਫ ਨਹੀਂ, ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕੋਈ ਇੱਥੋਂ ਕੋਈ ਦਿਨ ਲੈਣ ਨੂੰ ਕੱਢਣ ਪਾਉਣ ਨੂੰ ਤੇ ਕੁਝ ਵੀ ਨਹੀਂ ਇਸ ਤਰ੍ਹਾਂ। ਅਖੀਰਲੇ ਸਾਹਾਂ ਦੇ ਉੱਤੇ ਸਰਕਾਰ।
ਸਰ, ਨਗਰ ਨਿਗਮ ਚੋਣਾਂ ਵਿੱਚ ਕਾਂਗਰਸ
ਕਾਂਗਰਸ ਤਕੜੀ ਰਹੂਗੀ?
100% ਹੀ ਤਗੜੇ ਰਾਹ, ਇਹਦੇ ਕੋਈ ਦੋ ਰਾਏ ਨਹੀਂ ਹੈ। ਪਾਰਟੀ ਕਿਹੜੀ ਹੈ? ਹੁਣ ਪਾਰਟੀਆਂ ਸਾਹਮਣੇ ਦੋ ਹੀ ਨੇ, ਜਾਂ ਜਿਹੜੀ ਮੌਜੂਦਾ ਹੈ ਇਹ ਕਿਉਂਕਿ ਤਾਕਤ ਦੇ ਵਿੱਚ ਇਹਨਾਂ ਨੂੰ ਥੋੜ੍ਹਾ ਮੋਟਾ ਸਾਹ ਇਸ ਗੱਲ ਦਾ ਆ ਰਿਹਾ ਕਿ ਇਹਨਾਂ ਦੇ ਕੋਲ ਆਕਸੀਜਨ ਦੇ ਸਿਲੰਡਰ ਇਹਨਾਂ ਦੇ ਮੂੰਹ ਨੂੰ ਲਾਏ ਜੀ, ਇਹਨਾਂ ਕੋਲ ਸਰਕਾਰ ਹੈ ਤੇ ਆਪੋਜੀਸ਼ਨ ਦੇ ਵਿੱਚ ਕਾਂਗਰਸ, ਹੋਰ ਤਾਂ ਕੋਈ ਹੈ ਹੀ ਨਹੀਂ। ਬਾਕੀਆਂ ਪਾਰਟੀਆਂ ਦਾ ਤਾਂ ਸਾਰੀਆਂ ਦਾ ਵਿਚਾਰਿਆਂ ਦਾ ਆਕਸੀਜਨ ਦੇ ਸਿਲੰਡਰ ਵੀ ਹੈ ਨਹੀਂ ਇਹਨਾਂ ਕੋਲ।
ਕਾਂਗਰਸ ਲੜੂਗੀ ਜੀ ਕਾਰਪੋਰੇਸ਼ਨ?
ਲੜ ਹੀ ਰਹੇ, ਤਾਂ ਹੀ ਇੱਥੇ ਆਏ ਹਾਂ।
ਦਿੱਲੀ ਵਿਧਾਨ ਸਭਾ 'ਚ ਜਿਹੜਾ ਹੈਗਾ ਟਿਕਟਾਂ ਵੀ ਅਨਾਉਂਸ ਕੀਤੀਆਂ ਆਮ ਆਦਮੀ ਪਾਰਟੀ ਵੱਲੋਂ, ਕੀ ਲੱਗਦਾ ਹੈਗਾ ਕਾਂਗਰਸ ਕਦੋਂ ਤੱਕ ਦਿੱਲੀ ਦੇ ਵਿੱਚ ਕਰੇਗੀ ਜੀ?
ਮੈਂ ਤੇ ਪੰਜਾਬ ਵਾਸਤੇ ਤੁਹਾਨੂੰ ਦੱਸ ਸਕਦਾ, ਦਿੱਲੀ ਦੀ ਗੱਲ ਕਰਨੀ ਜਾਂ ਪੰਜਾਬ ਤੋਂ ਬਾਹਰ ਦੀ ਗੱਲ ਕਰਨ ਦੀ ਜਿਹੜੀ ਹੈ ਉਹ ਮੇਰਾ ਖਿਆਲ ਹੈ I am not the right
Sir, Shambhu border ਦੇ ਉੱਪਰ ਕਿਵੇਂ ਦੇਖਦੇ ਹੋਗੇ ਜੋ
Sir, ਕਿਸਾਨਾਂ ਦਾ ਮੁੱਦੇ ਨੂੰ ਕਿਸ ਤਰ੍ਹਾਂ ਕਿਸਾਨ ਜਿਹੜੇ ਨੇ ਅੱਜ ਡੱਲੇਵਾਲ ਵੀ ਮਰਨ ਵਰਤ ਤੇ ਬੈਠੇ ਨੇ ਜੀ, ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਸਰ, ਕਿਸ ਤਰ੍ਹਾਂ?
ਦੇਖੋ, ਸਾਰਿਆਂ ਨਾਲੋਂ ਅਨਫੋਰਚੂਨੇਟ ਗੱਲ ਹੈ ਕਿ ਇੱਕ ਗੱਲ ਸਮੁੱਚੀ ਕਿਸਾਨੀ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਨਰਿੰਦਰ ਮੋਦੀ ਜਿਹੜਾ ਇਹ ਰਿਪਰੈਜ਼ੈਂਟੇਟਿਵ ਹੈ ਕਾਰਪੋਰੇਟ ਹਾਊਸ, ਜਾਂ ਵਪਾਰੀ ਜਿਹੜੇ ਨੇ ਵੱਡੇ ਵਪਾਰੀ, ਜਾਂ ਉਹ ਬਚਾਏ ਜਾ ਸਕਦੇ ਜਾਂ ਕਿਸਾਨ ਬਚਾਏ ਜਾ ਸਕਦੇ। ਵਰਲਡ ਓਵਰ ਸਾਰੀ ਲੜਾਈ ਕਾਰਪੋਰੇਟ ਵਰਲਡ ਦੀ ਕਿਸਾਨੀ ਨਾਲ ਹੋ ਰਹੀ। ਤਾਂ ਉਹਨਾਂ ਨੇ ਤਾਂ ਸਾਫ਼ ਤੌਰ ਕਈ ਸਾਲਾਂ ਦਾ ਸੰਕੇਤ ਦੇ ਦਿੱਤੇ ਨੇ ਕਿ ਅਸੀਂ ਕਾਰਪੋਰੇਟ ਵਰਲਡ ਦੇ ਨਾਲ, ਅਸੀਂ ਕਿਸਾਨੀ ਨਾਲ ਤੇ ਖੇਤ ਮਜ਼ਦੂਰਾਂ ਨਾਲ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੈਂ ਤੇ ਅਪੀਲ ਕਰਾਂਗਾ ਡੱਲੇਵਾਲ ਸਾਹਿਬ ਸਾਰਿਆਂ ਨੂੰ, ਇਹਨਾਂ ਤੇ ਉਮੀਦ ਨਾ ਰੱਖੋ। ਜਿੱਦਣ ਹਿੰਦੁਸਤਾਨ ਦੇ ਵਿੱਚ ਕੋਈ ਤਬਦੀਲੀ ਆਏਗੀ, ਫੇਰ ਹੀ ਇਹਨਾਂ ਦੀ ਸੁਣਵਾਈ ਹੋਣੀ। ਜਿਸ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਆਪਣੇ ਕਿਸਾਨ ਨੂੰ ਦਿੱਲੀ ਤੱਕ, ਆਪਣੇ ਕੈਪੀਟਲ ਤੱਕ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਬਿਨਾਂ ਵੈਪਨ ਤੋਂ, ਬਿਨਾਂ ਕਿਸੇ ਗੱਡੀਆਂ ਤੋਂ, 101 ਦੀ ਮੈਨੂੰ ਦੱਸੋ ਤਾਦਾਦ ਕਿੰਨੀ ਕੁ ਹੁੰਦੀ, ਜਿੱਥੇ ਘੱਟ ਤੋਂ ਘੱਟ 10 ਤੋਂ 15 ਲੱਖ ਲੋਕ ਹਰ ਰੋਜ਼ ਦਿੱਲੀ ਨੂੰ ਵਿਜ਼ਿਟ ਕਰਦੇ। ਜੇ 101 ਕਿਸਾਨ ਵੀ ਤੁਰ ਜਾਂਦਾ ਤੇ ਜੇ ਇਹਨਾਂ ਨੇ ਗੱਲ ਤੁਹਾਡੀ ਸੁਣਨੀ ਨਹੀਂ, ਇਹਨੂੰ ਸੁਣਾ ਕੇ ਕਰਨਾ ਕੀ ਹੈ?
ਕਾਰਪੋਰੇਸ਼ਨ ਇਲੈਕਸ਼ਨ 'ਚ ਹਮੇਸ਼ਾ ਦੇਖਿਆ ਜਾਂਦਾ ਧੱਕਾ ਹੁੰਦਾ ਹੈ। ਜੇ ਆਮ ਆਦਮੀ ਪਾਰਟੀ ਧੱਕਾ ਕਰਦੀ ਹੈ ਫਿਰ ਕਾਂਗਰਸ ਕੀ ਕਰੇਗੀ?
ਜਿਸ ਤਰ੍ਹਾਂ ਕਿ ਥ੍ਰੈਟ ਮਿਲਣੇ ਸ਼ੁਰੂ ਹੋ ਗਏ।
ਪਹਿਲੇ ਹੋ ਤੇ ਲੈਣ ਦਿਓ, ਪਹਿਲੇ ਹੋ ਲੈਣ ਦਿਓ ਨਾ, ਪਹਿਲੇ ਹੀ ਅਸੀਂ ਤਸਲੀਮ ਕਰ ਲਈਏ।
ਪਰ ਥ੍ਰੈਟਿੰਗ ਸ਼ੁਰੂ ਹੋ ਗਈ ਹੈ ਜੀ।
ਕਿਵੇਂ ਚੱਲਦੀਆਂ ਰਹਿੰਦੀਆਂ ਨੇ, ਕਿਹੜੀ ਪਹਿਲੀ ਕਾਰਪੋਰੇਸ਼ਨ ਦੀ ਇਲੈਕਸ਼ਨ ਅਸੀਂ ਲੜਨ ਲੱਗੇ ਹਾਂ। ਕੋਈ ਗੱਲ ਨਹੀਂ, ਤਗੜੇ ਹੋ ਕੇ ਮੁਕਾਬਲਾ ਵੀ ਕਰਾਂਗੇ, ਡਟ ਕੇ ਜਿੱਤਾਂਗੇ ਵੀ, ਇਹ ਕਿਹੜਾ ਪਹਿਲੀ ਵਾਰ।
ਠੀਕ ਹੈ ਸਰ।